ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ Punjabi preet Gallery boutique ਤੇ। ਮੈਂ ਅੱਜ ਪ੍ਰੀਤ ਤੁਹਾਡੇ ਲਈ ਬਹੁਤ ਹੀ ਸੋਹਣੀ ਕਲੈਕਸ਼ਨ ਲੈ ਕੇ ਆਈ ਹਾਂ। ਫਸਟ ਆਫ ਤੁਸੀਂ ਦੇਖ ਰਹੇ ਹੋ ਸਕਰੀਨ ਤੇ ਬ੍ਰੋਕਟ ਦਾ ਸ਼ਰਟ ਰਹਿਣ ਵਾਲਾ ਹੈ। ਹਾਂਜੀ, ਬ੍ਰੋਕਟ ਦਾ ਸ਼ਰਟ ਹੈ ਤੇ ਟੈਬੀ ਐਂਡ the bottom ਹੈ ਤੇ ਦੁਪੱਟਾ ਵੀ ਸੇਮ ਰਹਿਣ ਵਾਲਾ ਹੈ ਤੇ ਉੱਪਰ ਪੇਂਟ ਕੀਤਾ ਹੋਇਆ ਸੀਗਾ ਦੁਪੱਟੇ ਤੇ। ਬਹੁਤ ਸੋਹਣਾ ਕਨਸੈਪਟ ਸੀਗਾ ਇਹ ਵਾਲਾ। ਬਾਕੀ ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ cotton ਦੀ ਕਲੈਕਸ਼ਨ ਆ ਚੁੱਕੀ ਹੈਗੀ ਆ। ਇਹ ramtex cotton ਰਹਿਣ ਵਾਲੀ ਹੈ। ਹਾਂਜੀ, ਪਿਓਰ ਪ੍ਰੀਮੀਅਮ ਕੁਆਲਿਟੀ ਰਹਿਣ ਵਾਲੀ ਹੈ, ramtex ਦੀ ਕੁਆਲਿਟੀ ਰਹਿਣ ਵਾਲੀ ਹੈਗੀ ਆ। ਸੂਟ ਆਉਣਗੇ, ਤੁਸੀਂ ਦੇਖ ਰਹੇ ਹੈਗੇ ਹੋ, ਅਲੱਗ-ਅਲੱਗ ਡਿਜ਼ਾਈਨ ਹੈ ਸਭ ਸੂਟਸ ਦੇ ਉੱਤੇ। ਕਿਸੇ ਦਾ ਪ੍ਰਿੰਟ ਹੈ, ਕਿਸੇ ਤੇ ਐਮਬ੍ਰੋਇਡਰੀ ਕੀਤੀ ਹੈ, ਨਾਲ ਦੁਪੱਟੇ ਨੇ, ਵਿਦ ਦੁਪੱਟਾ ਇਹ ਸੂਟ ਰਹਿਣ ਵਾਲੇ ਨੇ। ਕੋਈ ਆਲ ਓਵਰ ਨਹੀਂ, ਕਿਸੇ ਦੇ ਨਾਲ ਮੈਚਿੰਗ ਬਾਟਮਸ ਹੈਗੀਆਂ ਨੇ, ਪਲੇਨ ਬਾਟਮ ਹੋਣਗੀਆਂ ਨਾਲ। ਮਤਲਬ ਜਿਵੇਂ ਆ ਦੇਖੋ ਸ਼ਰਟ ਹੈ, ਇਸੇ ਪੂਰਾ ਵਰਕ ਕੀਤਾ ਹੋਇਆਗਾ ਤੇ ਘੇਰਾ ਵਗੈਰਾ ਖੁੱਲ੍ਹਾ ਡੁੱਲਾ ਹੋਏਗਾ, ਲੈਂਥ ਵੀ ਖੁੱਲ੍ਹੀ ਹੋਏਗੀ, ਜਿੰਨੀ ਤੁਹਾਨੂੰ ਰਿਕੁਆਇਰਮੈਂਟ ਹੋਏਗੀ ਉਸ ਅਕੋਰਡਿੰਗ ਤੁਸੀਂ ਬਣਾ ਸਕਦੇ ਹੈਗੇ ਹੋ। ਆ ਦੇਖੋ ਡਿਜ਼ਾਈਨਿੰਗ ਦੇਖੋ ਸਾਰਿਆਂ ਸੂਟਾਂ ਦੀ, ਵੱਧ ਤੋਂ ਵੱਧ ਤੁਹਾਨੂੰ ਮਤਲਬ ਡਿਜ਼ਾਈਨਿੰਗ ਮਿਲੇਗੀ ਇਹਨਾਂ ਸੂਟਾਂ ਦੇ ਵਿੱਚ। ramtex ਦਾ ਰਹਿਣ ਵਾਲਾ ਹੈਗਾ ਜੀ ਬ੍ਰਾਂਡ, ਠੀਕ ਹੈ ਜੀ। ਜਿੱਥੇ ramtex ਦਾ ਨਾਮ ਆਉਂਦਾ ਤਾਂ ਉੱਥੇ ਕਹਿਣ ਦੀ ਜ਼ਰੂਰਤ ਨਹੀਂ ਹੁੰਦੀ ਵੀ ਕੱਪੜਾ ਕਿਵੇਂ ਦਾ ਨਿਕਲੇਗਾ, ਕਲਰ ਕਿਵੇਂ ਨਿਕਲੇਗਾ। ਸੋ ramtex ਦੀ ਕੁਆਲਿਟੀ ਬੈਸਟ ਹੁੰਦੀ ਹੈ। ਸੋ ਆਪਾਂ ਜ਼ਿਆਦਾਤਰ ramtex ਬ੍ਰਾਂਡ 'ਤੇ ਹੀ ਵਰਕ ਕਰਦੇ ਹਾਂ। ਸਰਦੀਆਂ ਦੇ ਵਿੱਚ ਵੀ ਆਪਾਂ ramtex ਫੈਬਰਿਕ 'ਤੇ ਹੀ ਵਰਕ ਕੀਤੇ ਸੀ ਸੂਟਸ। ਸੋ ਹੁਣ ਵੀ ਆਪਾਂ ਪਲੇਨ ਫੈਬਰਿਕ ਵੀ ਲੈ ਕੇ ਆਵਾਂਗੇ। ਸੋ ਤੁਸੀਂ ਵਰਕ ਕਰਵਾਉਣਾ ਤਾਂ ਵਰਕ ਵੀ ਕਰਵਾ ਸਕਦੇ ਹੋ। ਆਪਣਾ ਜਿਹੜਾ ਗਰੁੱਪ ਬਣਿਆ ਹੋਇਆ WhatsApp ਵਾਲਾ, ਉਹ ਜੁਆਇਨ ਕਰ ਸਕਦੇ ਹੈਗੇ ਹੋ। ਜਿਹੜੇ ਵਰਕ ਵਾਲੇ ਸੂਟਸ ਆਪਾਂ ਰੈਡੀ ਕਰਦੇ ਹਾਂ ਤਾਂ ਗਰੁੱਪ ਦੇ ਵਿੱਚ ਪੋਸਟਿੰਗ ਕਰਦੇ ਹਾਂ, ਜਿਹੜੇ ਡੇਲੀ ਰੈਡੀ ਹੁੰਦੇ ਰਹਿੰਦੇ ਕਸਟਮਰਸ ਦੇ, ਤਾਂ ਆਪਾਂ ਫੋਟੋਜ਼ ਹੈਗੀਆਂ ਜਿਹੜੀਆਂ ਗਰੁੱਪ ਦੇ ਵਿੱਚ ਪੋਸਟ ਕਰ ਦਈਦੀਆਂ ਹੈਗੀਆਂ ਨੇ, ਕਿਉਂਕਿ YouTube 'ਤੇ ਤਾਂ ਆਪਾਂ ਸਿੰਗਲ ਸਿੰਗਲ ਫੋਟੋਜ਼ ਅਪਲੋਡ ਕਰ ਨਹੀਂ ਸਕਦੇ ਹੈਗੇ, ਨਾ ਹੀ ਇੰਨਾ ਮਤਲਬ ਆਪਣੇ ਕੋਲ ਟਾਈਮ ਹੁੰਦਾ ਵੀ ਆਪਾਂ ਵੀਡੀਓ ਬਣਾ ਸਕੀਏ ਜਲਦੀ ਤੋਂ ਜਲਦੀ। ਸੋ ਇਸ ਲਈ ਅਸੀਂ WhatsApp ਜਿਹੜਾ ਗਰੁੱਪ ਬਣਿਆ ਹੋਇਆ ਉਹ ਬੁਟੀਕ ਵਾਲਾ ਆਪਣਾ, ਉਹਦੇ ਵਿੱਚ ਜਿਹੜੇ ਆਪਾਂ ਡੇਲੀ ਸੂਟ ਰੈਡੀ ਕਰਦੇ ਹਾਂ ਮਸ਼ੀਨ ਵਰਕ ਦੇ, ਬਾਟਮ ਵਰਕ ਦੇ, ਆਰੀ ਵਰਕ ਦੇ, ਹੈਂਡ ਵਰਕ ਦੇ, ਜੋ ਵੀ ਉਹਦੇ ਵਿੱਚ ਪੋਸਟ ਕਰ ਦਿੰਦੇ ਹੈਗੇ ਆ। ਅਤੇ ਪਲੇਨ ਫੈਬਰਿਕ ਜੋ ਨਵਾਂ ਆਉਂਦਾ ਤਾਂ ਉਹ ਵੀ ਉਸ ਵਿੱਚ ਪੋਸਟ ਕਰ ਦਿੰਦੇ ਹੈਗੇ ਆ। ਬਾਕੀ ਰਹਿ ਗਏ ਪ੍ਰਿੰਟਡ ਸੂਟ, ਆ ਤੁਸੀਂ ਦੇਖ ਸਕਦੇ ਹੋ, ਇਹ ਵੀ ਆਪਣਾ ਅਲੱਗ ਤੋਂ ਗਰੁੱਪ ਹੈਗਾ, ਰੈਡੀਮੇਡ ਵਾਲਾ ਵੀ ਹੈਗਾ। ਸੋ ਜਿਨ੍ਹਾਂ ਦੀ ਲੋੜ ਹੈ, ਰਿਕੁਆਇਰਮੈਂਟ ਹੈ, ਤਾਂ WhatsApp ਵਾਲਾ ਨੰਬਰ ਸੇਵ ਕਰਕੇ ਤੁਸੀਂ ਆਪਣਾ ਗਰੁੱਪ ਜੁਆਇਨ ਕਰ ਸਕਦੇ ਹੈਗੇ ਹੋ, ਕਿਉਂਕਿ ਸਰਦੀਆਂ ਚਲੀਆਂ ਗਈਆਂ ਨੇ, ਹੁਣ ਆਫ ਲੱਗੇ ਹੋਏ ਨੇ, ਤਾਂ ਜਿਹੜੇ ਆਫਰ ਹੈ ਉਹ ਆਪਾਂ WhatsApp 'ਤੇ ਹੀ ਅਪਲੋਡ ਕਰਦੇ ਰਹਿੰਦੇ ਹੈਗੇ ਆ ਜਦੋਂ ਹੀ ਆਉਂਦੇ ਨੇ। ਸੋ ਅਪਡੇਟਸ ਦੇ ਲਈ, ਆਫਰਸ ਦੇ ਲਈ, ਜੋ ਮਤਲਬ ਵਿੰਟਰ 'ਤੇ ਆਪਾਂ ਕਲੀਅਰੈਂਸ sale ਲਾਈ ਹੋਈ ਆ, ਅਲੱਗ-ਅਲੱਗ ਆਫਰਸ ਲਾਈਆਂ ਹੋਈਆਂ ਨੇ, ਤਾਂ ਆਪਾਂ ਤੁਸੀਂ WhatsApp ਵਾਲਾ ਨੰਬਰ ਸੇਵ ਕਰ ਸਕਦੇ ਹੋ ਅਤੇ ਆਪਣਾ ਜੋ ਗਰੁੱਪ ਹੈ ਜੁਆਇਨ ਕਰ ਸਕਦੇ ਹੋ। ਬਾਕੀ ਹੁਣ ਗਰਮੀਆਂ ਦਾ ਸੀਜ਼ਨ ਸਟਾਰਟ ਹੋਣ ਵਾਲਾ ਹੈ ਅਤੇ cotton ਜਿਹੜਾ ਹੈਗਾ ਆਉਣਾ ਸਟਾਰਟ ਹੋ ਗਿਆ ਹੈਗਾ ਜੀ। ਤਾਂ ਇਹ ਸਾਰੇ ਹੀ ਸੂਟ ਹੈਗੇ ਪ੍ਰੀਮੀਅਮ ਕੁਆਲਿਟੀ ਦੇ cotton ਦੇ, ramtex ਦੀ cotton ਦੇ ਰਹਿਣ ਵਾਲੇ ਨੇ। ਸਭ 'ਤੇ ਵਰਕ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋ। ਦੇਖੋ ਕਿਸੇ 'ਤੇ ਚਿਕਨ ਹੈ, ਕਿਸੇ 'ਤੇ ਲੇਸਿਸ ਲਾ ਕੇ ਫਿਨਿਸ਼ਿੰਗ ਕੀਤੀ ਹੈ, ਕਿਸੇ 'ਤੇ ਪੈਚ ਵਰਕ ਕੀਤਾ ਹੋਇਆ ਹੈਗਾ। ਆ ਦੇਖੋ ਸਭ 'ਤੇ ਮਤਲਬ ਵਰਕ ਕੀਤਾ ਹੋਇਆ, ਬਹੁਤ ਹੀ ਸਟਾਈਲਿਸ਼ ਜਿਹੇ ਸੂਟ ਰਹਿਣ ਵਾਲੇ ਸਾਰੇ।
ਮਤਲਬ ਜਿਹੜੇ ਲੇਡੀਜ਼ ਗੁਰਦੁਆਰਾ ਸਾਹਿਬ ਜਾਂਦੀਆਂ ਨੇ ਡੇਲੀ, ਪਾਠ 'ਤੇ ਜਾਂਦੇ ਆ ਜਾਂ ਆਫਿਸ ਜਾਂਦੀਆਂ ਨੇ, ਕਾਲਜ ਗਰਲਜ਼ ਜਾਂ ਆਫਿਸ ਲੇਡੀਜ਼ ਹੈਗੀਆਂ, ਸਭ ਦੇ ਲਈ ਬੈਸਟ ਆਪਸ਼ਨ ਹੈਗੀ ਹੈ ਇਹ ਵਾਲੇ ਸੂਟਸ ਦੀ, ਕਿਉਂਕਿ ਹੁਣ ਇਹ ਤੁਹਾਨੂੰ ਠੀਕ ਪ੍ਰਾਈਸ ਵਿੱਚ ਦੇ ਰਹੇ ਆ। ਬਾਕੀ ਸੀਜ਼ਨ ਦੇ ਵਿੱਚ ਤੁਹਾਨੂੰ ਪਤਾ ਹੈ ਰੇਟ ਪੂਰਾ ਹਾਈ ਪੀਕ 'ਤੇ ਹੁੰਦਾ, ਰੇਟ ਹਾਈ ਹੋ ਜਾਂਦਾ ਹੈਗਾ। ਤਾਂ ਸੋ ਇਸ ਤੋਂ ਇਲਾਵਾ ਜਿਹੜੇ ਆਪਣੇ ਨਾਰਮਲ cotton ਦੇ ਸੂਟਸ ਹੁੰਦੇ ਨੇ ਛੇ ਸੌ, ਸਾਢੇ ਪੰਜ ਸੌ ਦੀ ਰੇਂਜ ਵਾਲੇ ਮੈਚਿੰਗ ਸੂਟ, ਉਹ ਵੀ ਆ ਚੁੱਕੇ ਹੈਗੇ ਆ, ਤਾਂ ਉਹ ਵੀ ਆਪਾਂ WhatsApp 'ਤੇ ਪੋਸਟ ਕਰਦੇ ਹੁੰਦੇ ਹਾਂ, ਤੁਸੀਂ ਦੇਖ ਸਕਦੇ ਹੈਗੇ ਹੋ ਅਗਰ ਲੈਣੇ ਆ ਤਾਂ ਕਿਸੇ ਨੇ। ਬਾਕੀ ਇਹ ਦੇਖੋ ਸ਼ਿਫੂਨ ਦੇ ਦੁਪੱਟੇ ਆ, ਇਹਨਾਂ ਦੇ ਨਾਲ ਪਿਓਰ ਸ਼ਿਫੂਨ ਦੇ ਦੁਪੱਟੇ ਰਹਿਣ ਵਾਲੇ ਨੇ। ਆਹ ਦੇਖੋ ਲੇਸਿਸ ਲੱਗੀਆਂ ਹੋਈਆਂ ਨੇ, ਪੂਰਾ ਰੈਡੀ, ਮਤਲਬ ਤੁਹਾਨੂੰ ਲੇਸ ਵਗੈਰਾ ਲਗਾਉਣ ਦੀ ਵੀ ਜ਼ਰੂਰਤ ਨਹੀਂ ਹੈਗੀ, ਸਾਰਾ ਕੁਛ ਫਿਨਿਸ਼ਿੰਗ ਕੀਤੀ ਹੋਈ ਹੈ ਸੂਟ ਦੀ, ਸਭ ਕੁਝ ਬਣਿਆ ਹੋਏਗਾ, ਜਸਟ ਬਸ ਤੁਸੀਂ ਸਟਿਚਿੰਗ ਕਰਵਾਉਣੀ ਹੈ। ਬਾਕੀ ਗੱਲ ਗੱਲ ਰਹਿ ਗਈ ਲਾਈਨਿੰਗ ਦੀ, ਇਹ ਤੁਹਾਡੀ ਮਰਜ਼ੀ ਹੁੰਦੀ ਹੈ ਜੀ ਲਾਈਨਿੰਗ ਲਗਾਉਣੀ ਹੈ ਕਿ ਨਹੀਂ ਲਗਾਉਣੀ cotton ਦੇ ਸੂਟ ਨੂੰ। ਦੇਖੋ ਕਿਉਂਕਿ ਆਪਾਂ ਲਾਈਨਿੰਗ ਲਗਾਉਂਦੇ ਹਾਂ ਤਾਂ ਫਿਨਿਸ਼ਿੰਗ ਅੱਛੀ ਆਉਂਦੀ ਹੈ ਅਤੇ ਸੂਟ ਜ਼ਿਆਦਾ ਟਾਈਮ ਤੱਕ ਚੱਲਦਾ cotton ਦਾ। ਸੋ ਬਿਨਾਂ ਲਾਈਨਿੰਗ ਤੋਂ ਵੀ ਸਟਿਚ ਹੋ ਸਕਦੇ ਹੈਗੇ ਆ, ਅਗਰ ਤੁਸੀਂ ਵਿਦਆਊਟ ਲਾਈਨਿੰਗ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਕਰਵਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਆਰੀ ਵਰਕ ਕੀਤਾ ਹੋਇਆ ਸੀ ਪਿਛਲੇ ਸੂਟ 'ਚ ਬਹੁਤ ਹੀ ਬਰੀਕੀ ਨਾਲ, ਤਾਂ ਬਹੁਤ ਹੀ ਸੋਹਣੇ ਦੁਪੱਟੇ ਆ, ਦੁਪੱਟਿਆਂ ਨੂੰ ਵੀ ਲੇਸਿਸ ਲਗਾ ਕੇ ਫਿਨਿਸ਼ ਕੀਤਾ ਗਿਆ ਹੈਗਾ। ਪੂਰਾ ਸੂਟ ਫਿਨਿਸ਼ ਹੈ, ਜਸਟ ਬਸ ਤੁਸੀਂ ਸਟਿਚ ਹੀ ਕਰਵਾਉਣਾ ਹੈਗਾ। ਤੇ ਕਲਰ ਆਪਸ਼ਨਸ ਤੁਹਾਨੂੰ ਵਾਧੂ ਮਿਲ ਜਾਣਗੇ, ਡਿਜ਼ਾਈਨ ਵਾਧੂ ਮਿਲ ਜਾਣਗੇ, ਤੁਸੀਂ ਦੇਖ ਸਕਦੇ ਹੋ ਸਾਰੇ ਹੀ ਡਿਜ਼ਾਈਨ ਵੱਧ ਤੋਂ ਵੱਧ ਨੇ। ਇਹ ਦੇਖੋ ਇਹ ਪ੍ਰਿੰਟ ਹੈ, ਪ੍ਰਿੰਟ ਦੇ ਉੱਪਰ ਵਰਕ ਕੀਤੇ ਹੋਏ ਨੇ, ਕੋਈ ਚਿਕਨ ਵਾਲਾ ਵਰਕ ਕੀਤਾ ਹੋਇਆ, ਲੇਸਿਸ ਲੱਗੀਆਂ ਹੋਈਆਂ ਨੇ, ਸ਼ਿਫੂਨ ਪਿਓਰ ਸ਼ਿਫੂਨ ਦੇ ਦੁਪੱਟੇ ਰਹਿਣ ਵਾਲੇ ਨੇ, ਬਲੌਕ ਪੇਂਟਿੰਗ ਵਾਲੇ ਸੂਟਸ ਨੇ, ਤੇ ਬਲੌਕ ਦੇ ਬਲੌਕ ਪੇਂਟਿੰਗ ਦੇ ਉੱਪਰ ਵੀ ਵਰਕ ਕੀਤਾ ਹੋਇਆ, ਥਰੈਡ ਵਰਕ ਕੀਤਾ ਹੋਇਆ। ਹਰ ਏਜ ਦੀ ਲੇਡੀਜ਼ ਲਈ ਸੂਟਸ ਹੈਗੇ ਨੇ, ਮਤਲਬ ਜੇ ਕੋਈ ਲਾਈਟ ਪਸੰਦ ਕਰਦਾ ਲਾਈਟ ਲੈ ਸਕਦਾ, ਡਾਰਕ ਪਸੰਦ ਕਰਦਾ ਤਾਂ ਡਾਰਕ ਲੈ ਸਕਦਾ ਹੈਗਾ। ਦੇਖੋ ਲਾਈਟ ਸ਼ੇਡਸ ਵੀ ਅਵੇਲੇਬਲ ਨੇ। ਸੋ ਸਾਰੇ ਹੀ ਸੂਟਸ ਬਹੁਤ ਹੀ ਪਿਆਰੇ, ਬਹੁਤ ਹੀ ਸੋਹਣੇ ਨੇ। ਦੋ ਹਜ਼ਾਰ ਦੇ ਅੰਡਰ ਅੰਡਰ ਰਹਿਣ ਵਾਲੇ ਸੂਟਸ ਹੈ ਇਹ, ਬ੍ਰਾਂਡਡ ਸੂਟ ਰਹਿਣ ਵਾਲੇ ਆ, ਪ੍ਰੀਮੀਅਮ ਕੁਆਲਿਟੀ ਦੇ ਰਹਿਣ ਵਾਲੇ ਆ, ਵਿਦ ਦੁਪੱਟਾ ਸੂਟਸ ਨੇ। ਫੈਬਰਿਕ ਤੁਹਾਨੂੰ ਫੁੱਲ ਮਿਲੇਗਾ, ਅਗਰ ਆਲ ਓਵਰ ਸੂਟ ਹੈ ਤਾਂ ਪੰਜ ਮੀਟਰ ਮਿਲੇਗਾ, ਆਲ ਓਵਰ ਸੂਟ ਹੋਇਆ ਤਾਂ ਪੰਜ ਮੀਟਰ ਮਿਲੇਗਾ ਪ੍ਰੋਪਰ। ਅਗਰ ਮੈਚਿੰਗ ਹੈ ਤਾਂ ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ ਹੋਏਗੀ। ਫਰੰਟ ਤੁਸੀਂ ਦੇਖ ਹੀ ਰਹੇ ਹੋ, ਨਾਲ ਬਾਜੂ ਦਿੱਤੀਆਂ ਗਈਆਂ ਹੋਣਗੀਆਂ, ਬੈਕ ਸਾਈਡ ਪਲੇਨ ਹੈ ਸਾਰਿਆਂ ਦੀ। ਦੁਪੱਟਿਆਂ ਨੂੰ ਲੇਸਿਸ ਲਗਾ ਕੇ ਫਿਨਿਸ਼ ਕੀਤਾ ਹੋਇਆ ਹੈਗਾ, ਤੇ ਜਿੰਨ ਮਤਲਬ ਜਿੱਥੇ ਵੀ ਰਿਕੁਆਇਰਮੈਂਟ ਹੈਗੀ ਹੈ ਸੂਟ ਦੇ ਵਿੱਚ ਲੇਸ ਲਗਾਉਣ ਦੀ, ਫਿਨਿਸ਼ਿੰਗ ਕਰਨ ਦੀ, ਸਭ ਕੁਝ ਕੀਤਾ ਹੋਇਆ ਹੈਗਾ, ਸਾਰਾ ਕੁਝ ਫਿਨਿਸ਼ ਹੈ, ਸਾਰਾ ਕੁਝ ਫਿਨਿਸ਼ ਕੀਤਾ ਹੋਇਆ ਹੈਗਾ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ ਹੈ, ਸਕਰੀਨਸ਼ੋਟ ਲੈਣਾ ਹੈਗਾ, ਜੇ ਨੰਬਰ ਸਕਰੀਨ 'ਤੇ ਚੱਲ ਰਿਹਾ ਉਸ 'ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਤੁਸੀਂ ਕਰ ਸਕਦੇ ਹੈਗੇ ਹੋ ਜੀ। WhatsApp 'ਤੇ ਹੀ ਆਰਡਰ ਪਲੇਸ ਹੋਏਗਾ ਜੀ। ਬਾਕੀ ਆਪਣਾ ਇੰਸਟਾਗ੍ਰਾਮ ਵਾਲਾ ਪੇਜ ਵੀ ਤੁਸੀਂ ਫੋਲੋ ਕਰ ਸਕਦੇ ਹੈਗੇ ਹੋ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪੇਮੈਂਟ ਐਡਵਾਂਸ 'ਚ ਹੀ ਹੋਏਗੀ, ਔਨਲਾਈਨ ਹੀ ਪੇਮੈਂਟ ਹੋਏਗੀ, ਐਡਵਾਂਸ 'ਚ ਕਰਨੀ ਪਏਗੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਤੁਸੀਂ online payment Google Pay, PhonePe, Paytm ਵਗੈਰਾ ਕਰ ਸਕਦੇ ਹੋ, ਸਕੈਨਰ 'ਤੇ ਵੀ ਡਾਇਰੈਕਟ ਸੈਂਡ ਕਰ ਸਕਦੇ ਹੋ ਜਾਂ ਡਾਇਰੈਕਟ ਅਕਾਊਂਟ 'ਚ ਵੀ ਪੇਮੈਂਟ ਪਵਾ ਸਕਦੇ ਹੈਗੇ ਹੋ। ਸਟਿਚਿੰਗ ਵੀ ਅਵੇਲੇਬਲ ਆ, ਬਾਕੀ ਕਸਟਮਾਈਜੇਸ਼ਨ ਵੀ ਅਵੇਲੇਬਲ ਹੈ, ਹੈਂਡ ਵਰਕ, ਬੁਟੀਕ ਵਰਕ ਜਿਹੜਾ ਵੀ ਤੁਸੀਂ ਕਰਵਾਉਣਾ ਕਰਵਾ ਸਕਦੇ ਹੋ, ਆਰੀ ਵਰਕ, ਥਰੈਡ ਵਰਕ ਜਿਹੜਾ ਵੀ ਵਰਕ ਕਰਵਾਉਣਾ ਉਹ ਵੀ ਕਰਵਾ ਸਕਦੇ ਹੋ। ਪੇਂਟਿੰਗ ਕਰਾਉਣੀ ਹੈ, ਬਲੋਕ ਪੇਂਟਿੰਗ ਕਰਵਾਉਣੀ ਹੈ, ਹਰ ਤਰ੍ਹਾਂ ਦਾ ਜਿਹੜਾ ਕਿ ਆਪਣੇ ਕੋਲ ਵਰਕ ਅਵੇਲੇਬਲ ਹੈਗਾ, ਸਟਿਚਿੰਗ ਵੀ ਅਵੇਲੇਬਲ। ਅਗਰ ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਮੇਰੇ ਐਨ ਆਰ ਆਈ ਜਿਹੜੀਆਂ ਭੈਣਾਂ ਨੇ, ਬਾਹਰ ਦੇ ਕਸਟਮਰਸ ਨੇ, ਉਹਨਾਂ ਲਈ ਸਟਿਚਿੰਗ ਵੀ ਅਵੇਲੇਬਲ ਆ ਅਤੇ ਉਹਨਾਂ ਦੇ ਆਪਾਂ ਪਾਰਸਲ ਵੀ ਟਾਈਮ 'ਤੇ ਉਹਨਾਂ ਨੂੰ ਬਾਹਰ ਆਪਾਂ ਕੋਰੀਅਰ ਕਰਵਾ ਦਿੰਦੇ ਹੈਗੇ ਆ। ਅਤੇ ਜਿਹੜਾ ਆਲ ਓਵਰ ਇੰਡੀਆ ਵਿੱਚ ਵੀ ਸ਼ਿਪਿੰਗ ਅਵੇਲੇਬਲ ਹੈ। ਤੁਸੀਂ ਕਿਤੇ ਵੀ ਬੈਠ ਕੇ ਔਡਰ ਕਰ ਸਕਦੇ ਹੋ। ਆਪਣੇ ਕੰਮ ਵਾਲੀ ਜਗ੍ਹਾ 'ਤੇ, ਆਫਿਸ, ਸਕੂਲ, ਫੈਕਟਰੀ, ਕਿਤੇ ਵੀ ਕਰਦੇ ਹੋ, ਵਰਕ ਕਰਦੇ ਹੋ, ਉੱਥੋਂ ਦਾ ਐਡਰੈਸ ਵੀ ਦੇ ਸਕਦੇ ਹੋ, ਆਪਣੇ ਘਰ ਦਾ ਵੀ ਦੇ ਸਕਦੇ ਹੋ, ਪੋਸਟ ਆਫਿਸ ਦਾ ਐਡਰੈਸ ਵੀ ਦੇ ਸਕਦੇ ਹੋ, ਕਿਤੋਂ ਦਾ ਵੀ ਐਡਰੈਸ ਦੇ ਸਕਦੇ ਹੋ, ਬਟ ਫੋਨ ਨੰਬਰ ਅਤੇ ਪਿੰਨ ਕੋਡ ਸਹੀ ਹੋਣਾ ਚਾਹੀਦਾ, ਤਾਂ ਕੋਰੀਅਰ ਤੁਹਾਡੇ 'ਤੇ ਟਾਈਮ 'ਤੇ ਪਹੁੰਚ ਜਾਏਗਾ। ਬੁਕਿੰਗ ਤੋਂ ਬਾਅਦ ਤਿੰਨ ਦਿਨਾਂ ਦੇ ਵਿੱਚ ਤੁਹਾਨੂੰ ਟਰੈਕਿੰਗ ਨੰਬਰ ਵੀ ਦਿੱਤਾ ਜਾਏਗਾ, ਤੁਸੀਂ ਆਪਣਾ ਕੋਰੀਅਰ ਟਰੈਕ ਵੀ ਕਰ ਸਕਦੇ ਹੋ। ਬਾਕੀ ਰੀਸੇਲਰਸ ਜਿਹੜੇ ਹੈਗੇ ਨੇ, ਜਿਹੜੇ ਔਨਲਾਈਨ ਵਰਕ ਕਰਨਾ ਚਾਹੁੰਦੀਆਂ ਨੇ, ਉਹ ਵੀ ਮੇਰੇ ਨਾਲ ਜੁੜ ਜੁੜ ਸਕਦੀਆਂ ਨੇ, ਆਪਣਾ ਔਨਲਾਈਨ ਕੰਮ ਸਟਾਰਟ ਕਰ ਸਕਦੇ ਹੋ ਬਿਨਾਂ ਪੈਸੇ ਲਗਾਏ। ਜ਼ੀਰੋ ਇਨਵੈਸਟਮੈਂਟ 'ਤੇ ਤੁਸੀਂ ਵੀ ਕੰਮ ਕਰ ਸਕਦੇ ਹੋ ਨੇ। ਕਾਲਜ ਗੋਇੰਗ ਗਰਲਜ਼ ਕੋਈ ਵੀ ਹੈ, ਸਕੂਲ ਗਰਲਜ਼, ਹਾਊਸ ਵਾਈਫਸ, ਜਿਨ੍ਹਾਂ ਨੇ ਵੀ ਔਨਲਾਈਨ ਵਰਕ ਕਰਨਾ ਹੈ ਚਾਹੁੰਦੇ ਨੇ, ਤਾਂ ਉਹ ਆਪਣੇ ਨਾਲ ਜੁੜ ਕੇ ਔਨਲਾਈਨ ਵਰਕ ਕਰ ਸਕਦੇ ਹੈਗੇ ਨੇ। ਮੇਰੇ ਨਾਲ WhatsApp 'ਤੇ ਕੰਟੈਕਟ ਕਰ ਸਕਦੇ ਨੇ, ਮੈਂ ਉਹਨਾਂ ਨੂੰ ਪੂਰਾ ਗਾਈਡ ਕਰਾਂਗੀ ਵੀ ਤੁਸੀਂ ਕੰਮ ਕਿਵੇਂ ਕਰਨਾ ਹੈਗਾ। ਜ਼ੀਰੋ ਇਨਵੈਸਟਮੈਂਟ 'ਤੇ ਬਿਨਾਂ ਪੈਸੇ ਲਗਾਏ ਜੀ ਜਸਟ ਤੁਸੀਂ ਕੰਮ ਕਰਨਾ ਹੈਗਾ। ਇਹ ਵਾਲੇ ਸੂਟ ਤੁਸੀਂ ਦੇਖ ਰਹੇ ਹੋ ਆਪਣੀ ਬੁਟੀਕ ਸਟਾਈਲ ਵਾਲੇ ਆ, ਬਾਟਮ ਵਰਕ ਵਾਲੇ cotton ਦੇ ਸੂਟ, ਐਵੇਂ ਦੇ ਬਹੁਤ ਵੈਰਾਈਟੀ ਆ ਚੁੱਕੀ ਹੈਗੀ ਆ। ਇਹ ਸ਼ਿਮਰ ਦਾ ਸੂਟ ਹੈਗਾ, ਬਹੁਤ ਹੀ ਪਿਆਰਾ, ਇੱਕ ਪੀਸ ਜਿਹਨੇ ਲੈਣਾ ਲੈ ਸਕਦੇ ਹੋ। Thank you so much video ਦੇਖਣ ਲਈ।